ਰਾਜਾ
ਮਹਿਲਾਂ ਤੋਂ ਦਰ ਪਿਆ ਦੇ ਦਾ,
ਫਿਰ ਗਿਆ ਭੱਠੀ ਓ ਕਦਮੀ ਕਦਮੀ
ਚੱਲ ਕੇ। ਹੋ ਕਦਮੀ ਵੀ ਕਦਮੀ ਚੱਲ ਗਈ
ਉਹ ਗਿਆ ਭੱਠੀ ਦੇ ਅੱਗੇ ਰਾਣੀ ਓਏ ਸੁੱਤੀ ਪਈ
ਸੀ। ਰਾਣੀ ਉਹ ਸੁੱਤੀ ਪਈ ਸੀ।
ਜੇ ਦੀ ਫੇਰ ਹਾਲ ਰਾਣੀ ਦਾ
ਵਿੱਚ ਸਵਾ ਦੇਖ ਕੇ। ਹਾਂ, ਰਾਣੀ ਦਾ ਦੇਖ ਗਈ
ਫੇਰ ਰਾਜੇ ਨੇ ਮਾਰੀ ਓ ਰੱਬਾ ਬੇਪਰਵਾਹੀਆਂ
ਦਾ ਤੇਰੀਆਂ। ਬੇਪਰਵਾਹੀਆਂ ਤੇਰੀਆਂ।
ਡਾਢਾ
ਬੇਪਰਵਾਹ
ਵਗਦੀਆਂ ਨਦੀਆਂ
ਥਲ ਕਰੇ। ਵਗਦੀਆਂ ਨਦੀਆਂ ਥਲ ਕਰੀ।
ਓ ਹਲੋਂ ਫੇਰ ਕੋਲ ਰਾਣੀ ਦੇ ਬੈਠ
ਕਰਿਆ ਦਰਿਆ। ਕੇ। ਕੋਲ ਰਾਣੀ ਦੇ ਬੈਠ ਗਈ।
ਰਾਜਾ ਸੁੱਤੀ ਨੂੰ ਤੂੰ ਉੱਠ ਨੀ ਮੇਰੀਏ ਰਾਣੀਏ।
ਲਵੇ ਜਗਾ। ਉੱਠ ਮਰ ਗਏ ਰਾਣੀਏ।
ਆਸੇ ਨੀ ਅਸਲੀ ਓ ਸੰਤ ਬਾਗ 'ਚ ਉਤਰੇ।
ਪਿਆ ਸੰਤ ਬਾਗ 'ਚ ਉਤਰੀ।
ਓ ਅੱਖਾਂ ਦੀ ਆਪਾਂ ਚੱਲ ਤੁਰ
ਦਰ ਦੁਆ। ਚੱਲੀਏ ਬਾਗ ਨੂੰ। ਹੇ ਚੱਲ ਤੁਰ ਚੱਲੀਏ ਬਾਗ ਨੂੰ।
ਤੇਰੀਆਂ ਅੱਖਾਂ ਦੇ ਓ ਹੋ ਜੱਟ ਕੀ ਜੋਕਰੀ।
ਮਨ ਬਾਗ। ਹੋਰ ਬਟ ਕੀ ਜੋਕਰੀ।
ਮੇਰੀ ਰੋਟੀ ਛੱਡੀ ਨੀ ਰਾਣੀ ਵਾਸਤੇ ਖੀਰ ਲੈ।
ਮਗਾ। ਰਾਣੀਆਂ ਵਾਸਤੇ ਖੀਰ ਲਈ।
ਆਪਾਂ ਰਲ ਕੇ ਲਵਾਂਗੇ ਓਏ ਅੱਗਿਓਂ ਰਾਣੀ ਬੋਲਦੀ।
ਲਗਾ। ਅੱਗੇ ਰਾਣੀ ਬੋਲਦੀ।
ਜੇ ਰਾਜੇ
ਰਾਜੇ।
ਜੇਰਾ,
ਪਿੱਛੇ ਨੂੰ ਹਟ ਜਾ ਕੌਣਿਆ,
ਫੇ ਪਿੱਛੇ ਨੂੰ ਹਟ ਜਾ ਗੋਲੀਆਂ, ਬੋਲੀਆਂ ਮਾਰਾਂ ਮੇਰੇ ਕੱਪੜੇ ਫਟੇ ਮੇਰੇ ਕਪੜੀਆਂ, ਹਾਲੀ ਬਾਲੀਆਂ ਬੈਠ
ਮੈਨੂੰ ਐਵੇਂ ਨਾ ਬੋਲੀਆਂ ਆਪਾ ਤੇ ਹੁਣ ਬੈਠੀਆਂ ਮੰਦੀ ਉਹ ਹੰਸਾਂ ਵਾਲੀਆਂ ਬੈਠਕਾਂ,
ਹਰਜਾ ਬਾਲੀਆਂ ਬੈਠ ਗਈਆਂ, ਮਾਨ ਦੀ ਗਾਗ ਰਹਿਣੇ ਬਾਲੀ ਸੀ, ਮੰਦਰਾਂ ਦੇ ਰਹਿਣੇ ਬਾਲੀ ਸੀ, ਵਿੱਚ ਬਾਜ਼ਾਰੀ ਪੱਟੀ ਦੇ ਕੱਟ ਲੈ, ਫੇਰ ਪੱਟੀ ਦੇ ਕੱਟ ਲੈ, ਕੀਤੀ ਬਾਲ ਦਰਗਾ ਬਾਤ ਨੂੰ, ਕੋਲੇ ਦਰਗਾ ਬਾਤ ਨੂੰ ਲਵਾਂਗੇ ਬਾਲੀ ਜਾਣਾ ਬਾਲੂ, ਹੋ ਮੇਰੀ ਆਣਾ ਬਾਗ ਨੂੰ ਹਜ਼ਾਰੀ ਜਾਣਾ ਬਾਲੂ।
ਜਦੋਂ ਮੌਜਾਂ ਮਾਣਦੀ ਮੈਂ ਵੀ ਮੰਦਰੋਂ ਰਹਿਣੀ, ਜਿਹੜੀ ਫਿਰਦੀ ਵਿੱਚ ਬਾਰਾਂ ਸਾਲ ਭੱਠੀ 'ਚ, ਅੱਗੇ ਨੀ ਕੀਤੀ ਓਏ ਕੋਲੋਂ ਤੁਰ ਗਏ, ਆ ਕਿੱਥੋਂ ਲਵਾਂਗੇ, ਕਹਿੰਦੀ ਮੈਂ ਨਹੀਂ ਜਾਣਾ, ਉਹ ਕਰ ਲੈ ਜਤਨੀ, ਉਹ ਮੈਂ ਨਹੀਂ ਜਾਣਾ। ਰਾਣੀ ਨੇ ਜਵਾਬ ਦੇ ਦਿੱਤਾ, ਰਾਜਨ ਮੈਂ ਨਹੀਂ ਤੇਰੇ ਨਾਲ ਬਾਗ ਨੂੰ ਜਾਣਾ।
ਮੂੰਹ ਤੇ ਕਿੱਧਰ ਕਰਤਾ
ਰਾਜਾ ਕਹਿੰਦਾ ਰਾਣੀ ਮੈਂ ਤੇਰੀਆਂ ਅੱਖਾਂ ਬਣਵਾ ਦੇਣਾ, ਚੱਲ ਬਾਗ ਨੂੰ ਚੱਲੀਏ। ਰਾਣੀ ਰਾ ਜਾਣ ਨੂੰ ਵੀਰੋ ਨੰਨਾ ਨਹੀਂ ਧਰਦੀ ਬਾਗ ਨੂੰ।
ਲੰਮੀ ਲੈ ਜੂ ਮੜ ਜੀ ਗੱਲ।
ਪਾਪੀਆ ਮੇਰੀਆਂ ਅੱਖਾਂ ਤੋਂ ਪਰੇ ਹੋ ਜਾ, ਮੇਰਾ ਬੇਗੁਨਾਹ ਬੇਤਕਸੀਰਾ ਪੁੱਤ ਮਰਵਾ ਦਿੱਤਾ, ਮੇਰੇ ਜ਼ਖਮਾਂ ਤੇ ਨੂਣ ਭੁੱਕਦਾ, ਮੈਂ ਨਹੀਂ ਤੇਰੇ ਨਾਲ ਬਾਗ ਨੂੰ ਜਾਣਾ। ਰਾਜਾ ਕਹਿੰਦਾ ਰਾਣੀ ਜੇ ਮੈਨੂੰ ਪਤਾ ਹੁੰਦਾ ਵੀ ਮੇਰਾ ਝੂਠ ਮਾਰ ਕੇ ਪੁੱਤ ਮਰਵਾਉਣ ਲੱਗੀ ਆ, ਆ ਗੁੱਤ ਤੇ ਨੱਕ ਵੱਢ ਕੇ ਉਹਨੂੰ ਮੈਂ ਸ਼ਹਿਰ ਚੋਂ ਬਾਹਰ ਕੱਢ ਦਿੰਦਾ।
ਇੱਥੇ ਕਰ ਲਈਏ ਪਿਸ਼ਾਬ ਬਾਹਰ, ਇੱਥੇ ਕਰ ਬਣਿਆ ਰਾਹ ਹੈਗਾ ਇੱਧਰ ਨੂੰ,
ਰਾਣੀ ਮੇਰੇ ਨਾਲ ਠੱਗੀ ਕੀਤੀ, ਧੋਖਾ ਕੀਤਾ, ਝੂਠ ਮਾਰ ਕੇ ਮੇਰਾ ਪੁੱਤ ਮਰਵਾ ਦਿੱਤਾ।
ਅੰਦਰ ਦੀ ਆਹੋ ਘੁਰੇ ਦੀ। ਚੱਲ ਇੱਥੇ ਕਰ ਲੈਂਦੇ ਆ। ਕਿਹੜਾ ਹੁਣ
ਉੱਥੇ ਕਾ ਬਲ ਰਾਣੀ ਦੇ ਦੇਖ ਕੇ ਰਾਜੇ ਨੇ ਮਾਰੀ ਧਾ, ਜੇ ਮੈਂ ਜਾਣਦਾ ਉਸ ਨੂੰ ਉਹਨੇ ਦੇਣਾ ਝੂਠ ਦਾ ਸੱਚ ਬਣਾ, ਆ ਨੱਕ ਤਾਂ ਗੁੱਤ ਵੱਢ ਕੇ ਉਹਨੂੰ ਮੈਂ ਸ਼ਹਿਰੋਂ ਦਿੰਦਾ ਟਾ। ਤੂੰ ਕਿਤੇ ਸੁਣੀਆਂ ਹੋਣ ਕਹਾਣੀਆਂ ਦੇ ਤੇ ਸੰਤਾਂ ਨੇ ਜੁਗ ਪਲਟਾ। ਸਾਧੂ ਸਿਰ ਦੇ ਰਮ ਨਜੂਮ ਦਾ ਉਹ ਮੋਇਆਂ ਨੂੰ ਦੇਣ ਜਗਾ। ਚੱਲ ਤੁਰ ਚੱਲ ਗਿਆ ਬਾਗ ਨੂੰ, ਤੇਰੀਆਂ ਅੱਖਾਂ ਦੇਵਾਂ ਬਣਵਾ। ਹੋ ਜੇ ਟਿੱਕੀ ਜੋਕਰੀ ਮੇਰੀ ਰੋਟੀ ਛੱਡੀ ਪਕਾ, ਨੀ ਰਾਣੀਆਂ ਵਕਤ ਅਖੀਰਲੇ ਦੋਨੋਂ ਰਲ ਕੇ ਲਵਾਂਗੇ ਨਿਗਾਹ। ਚੱਲ ਰਾਣੀ ਬਾਗ ਨੂੰ ਚੱਲੀਏ। ਇੱਕ ਕਹਿੰਦਾ ਥੜੇ ਨਾ ਚੜੀ, ਦੂਜਾ ਕਹਿੰਦਾ ਪੂਰਾ ਤੋਲੀ। ਰਾਣੀ ਕਹਿੰਦੀ ਮੇਰੇ ਮੱਥੇ ਨਾ ਲੱਗੀ, ਮੇਰੀ ਅੱਖਾਂ ਤੋਂ ਪਰੇ ਹੋ ਜਾ। ਉੱਥੇ ਇੱਕ ਅੱਗੋਂ ਰਾਣੀ ਬੋਲਦੀ ਜਿਹੜੀ ਰਾਜੇ ਨੇ ਕਰਦੀ ਝੇੜਾ, ਮੈਂ ਨਹੀਂ ਰਾਣੀ ਤੁੱਦ ਦੀ ਤੇ ਹੁਣ ਤੂੰ ਨਹੀਂ ਬਾਦਸ਼ਾਹ ਮੇਰਾ, ਆਪਣੀ ਸਕੀਰੀ ਖਤਮ ਅੱਖਾਂ ਤੋਂ ਪਰੇ ਹੋ ਜਾ। ਮੈਂ ਨਹੀਂ ਰਾਣੀ ਤੁੱਦ ਦੀ, ਤੂੰ ਨਹੀਂ ਬਾਦਸ਼ਾਹ ਮੇਰਾ, ਆ ਸ਼ਕਲੋਂ ਬੇਸ਼ਕਲ ਹੋ ਗਿਆ ਪਾਪਗਾ ਤੇਰਾ ਡੈਣਾ ਵਰਗਾ ਚਿਹਰਾ। ਘਰੋਂ ਤੈਨੂੰ ਲੂਣਾ ਗਾਲਾਂ ਕੱਢਦੀ ਜਾ ਕੇ ਮਲ ਸੰਤਾਂ ਦਾ ਡੇਰਾ। ਇੱਕ ਦਿਨ ਹੋ ਜੂ ਬਾਦਸ਼ਾਹ ਬੰਦਾ ਚਰਖੇ ਦਾ ਗੇੜਾ, ਉਹ ਬਾਝੋਂ ਪੂਰਨ ਪੁੱਤ ਦੇ ਤੂੰ ਹੀ ਦੱਸ ਦੇ ਹੁਣ ਤੱਤੀ ਦਾ ਦਰਦੀ ਕਿਹੜਾ। ਮੇਰੀ ਬੁਢੇਪੇ ਦੀ ਡੰਗੋਰੀ ਕੌਣ ਫੜੂਗਾ, ਮੈਂ ਨਹੀਂ ਤਾਂ ਬਾਗ ਨੂੰ ਜਾਣਾ। ਉੱਥੇ ਕਿਹਾ ਰਾਣੀ ਕਹਿੰਦੀ ਰਾਜਿਆ ਮੈਂ ਨਹੀਂ ਬਾਗ ਨੂੰ ਜਾਣਾ, ਤੂੰ ਮੇਰਾ ਅੱਜ ਦਾ ਪੁੱਤ ਮਾਰਿਆ, ਮੇਰੇ ਸੀਨੇ ਜ਼ਖਮ ਪੁਰਾਣਾ।
ਲੈ ਲਾ ਜੋੜੀ ਮਾੜੀ ਜਿਹੀ ਹੁਣ ਲੈਣੀ ਤਾਂ।
ਸਬਜ਼ ਬਨੇਰੇ ਬੋਲਦਾ ਚੁਗਦਾ ਮੋਰ ਸੀ ਦਾਣਾ। ਆ ਫਾਹੀ ਘੜ ਦੀ ਲੂਣਾ ਡੈਣ ਨੇ ਮੇਰਾ ਫਸ ਗਿਆ ਮਿਰਗਣ ਜਾਣਾ। ਜਦੋਂ ਤੁਸੀਂ ਧਰ ਕੇ ਮਾਰੀਆਂ ਤੂੰ ਤਾਂ ਸਾਡਾ ਕੋਈ ਚੱਲਿਆ ਨਹੀਂ ਬੰਝ ਮਹਾਣਾ। ਕਹਿੰਦੀ ਸੀਨਾ ਮੇਰਾ ਪੁੱਜਦਾ ਇੱਕ ਭਈਆ ਜਿਵੇਂ ਭੱਠੀ ਵਿੱਚ ਦਾਣਾ।
ਫੇਰ ਕੀ ਇੱਕ ਲਾ ਲਾ ਹੁਣ।
ਬਾਝੋਂ ਪੂਰਨ ਪੁੱਤ ਦੇ ਦਾ ਰਿਹਾ ਨਹੀਂ ਕੋਈ ਟਿਕਾਣਾ। ਕਿ ਰਾਣੀ ਮਾਰ ਕੇ ਤਾਹਾਂ ਰਾਜੇ ਨਾਲ ਉੱਥੇ ਕਿਹੜੇ ਜਵਾਬ ਕਰਦੀ ਵੀਰਿਓ।